Bak burada var

ਭੋਗ ਨਹੀਂ ਪੈਂਦੇ ਆਗੇ ਮੁਰਦਾਬਾਦ ਮੁਰਦਾਬਾਦ ਪੁੱਤਰ ਦਾ ਭੋਗ ਨਹੀਂ ਪੈਂਦੇ ਆਗੇ ਸੂਬਾ ਸਰਹੰਦ ਮੁਰਦਾਬਾਦ ਜਿੰਦਾਬਾਦ ਸੂਬਾ ਸਰਹੰਦ ਮੁਰਦਾਬਾਦ ਸੂਬਾ ਸਰਹੰਦ ਮੁਰਦਾਬਾਦ ਸੰਤ ਬਾਬਾ ਸਿੰਘ ਜਿੰਦਾਬਾਦ ਮੁਰਦਾਬਾਦ ਸੰਤ ਜਰਨੈਲ ਸਿੰਘ ਜਿੰਦਾਬਾਦ ਵਾਲੇ ਸੰਤ ਜਰਨੈਲ ਸਿੰਘ ਜਿੰਦਾਬਾਦ ਸੂਬੇ ਦਾ ਭੋਗ ਨਹੀਂ ਪੈਂਦੇ ਆਗੇ ਸੰਤਾ ਤੁਹਾਡੀ ਸੋਚ ਤੇ ਸੰਤ ਭਿੰਡਰਵਾਦੀਆਂ ਦੀ ਸੋਚ ਤੇ ਬਾਰਾ ਗਰਾਉਂਡ ਓਕੇ ਸੂਬੇ ਜੋਬਾਬ ਬਾਬਾ ਚਰੇ ਸੰਗੀਆਂ ਆਵਾਰਾ ਹੈ ਲੇਕਿਨ ਗਏ ਬੱਚੇ ਕੋਹ ਗੱਲ ਮਾਰੇ ਉਹਨੇ ਲੇਕਿਨ ਗਏ ਬੱਚੇ ਕੋਹ ਗੱਲ ਮਾਰੇ ਕੋਹ ਕੋ ਗਏ ਲੇਕਿਨ ਗਏ ਬੱਚੇ ਮਾਰਾ ਕੋਹ ਕੋ ਗੱਲ ਨੇ ਬਾਬਾ ਕਰਾ ਯਾਰ ਤੂੰ ਪੋਰਾ ਤੁਹਾਡੇ ਨੂੰ ਬੱਚੇ ਆ ਗਏ ਬਾਬਾ ਸ਼ਹੀਦ ਕੀਤੇ ਸਿੰਘ ਸਰਦਾਰ ਦੇ ਵਾਲਾ ਮਾਹਪੁਰ ਖਾਨ ਕੀ ਸਿੰਘ ਨਹੀਂ ਗਏ ਐ ਸਿੱਖਾਂ ਦੀ ਫੈਮਲੀ ਨਹੀਂ ਗਏ ਆਜੋ ਆਜੋ ਨਹੀਂ ਅਸੀਂ ਸਿੱਖਾਂ ਦੀ ਫੈਮਲੀ ਤੋਂ ਨਹੀਂ ਗਏ ਦੋਹੇ ਦਾ ਕੋਟਸਰਪੁਰ ਪੌਂਡਾ ਯਾਰ ਆਪਾਂ ਨੂੰ ਕੀ ਸਾਡਾ ਜਮੀਰ ਮਰਿਆ ਵਾ ਨਹੀਂ ਸਾਡਾ ਤਾਂ ਕੋਈ ਜਮੀਰ ਮਰਿਆ ਵਾ ਇਹਨਾਂ ਦੁਸ਼ਟਾਂ ਦਾ ਪੌਂਡਾ ਪੌਂਡਾ ਤੁਸੀਂ ਫਿਰ ਤੋਂ ਆ ਦੇ ਅਸਾਂ ਨੂੰ ਜੰਗ ਨਹੀਂ ਹੋਣੀ ਕੀ ਸਿੰਘਿਆਂ ਤੇ ਜਿਹੜਾ ਬਾਬਾ ਜੀ ਜਿਹੜਾ ਗਰੰਟੀ ਸਾਨੂੰ ਪਤਾ ਲੱਗ ਗਿਆ ਨਾ ਉਹਨੂੰ ਖਾਲਸਾ ਟੱਕਰੂਗਾ ਫੇਰ ਇੱਕ ਦਿਨ ਸ਼ਰਮ ਕਰਾਂ ਭੋਰਾ ਸ਼ਰਮ ਜੇ ਇਹ ਕੁੱਤੇ ਦਾ ਹੱਟ ਨਹੀਂ ਨਾ ਰੋਸ਼ਿਆ ਤੇ ਬੱਚੇ ਨਹੀਂ ਮੁੰਡਾ ਦੇਖ ਲਓ ਘਰ ਰੱਖਦੇ ਹੋ ਜਿਹੜੇ ਬੰਦੇ ਵੀ ਅੱਜ ਉਹਦੇ ਨਾਲ ਉਹਦੀ ਹਮਾਇਤ ਕਰਨ ਦੇ ਨਾ ਯਾਦ ਰੱਖਿਓ ਤੇ ਉਹਨਾਂ ਨੇ ਬੱਚੇ ਵੀ ਯਾਦ ਰੱਖ ਲਓ ਖਾਲਸਾ ਮੈਨੂੰ ਟੱਕਰੂਗਾ ਦੇਖੇ ਭਾਜੀ ਤਾਂ ਕਹਿਣਾ ਮਾਰੋ ਮੈਂ ਨਹੀਂ ਮਾਰਾਂ ਕਹਿਣਾ ਮਾਰੋ ਬੇਦੀ ਤੁਹਾਨੂੰ ਨਹੀਂ ਮਾਰਾਂ ਤੇ ਤਾਂ ਕਹਿਣਾ ਮਾਰੋ ਚਲੇਓ ਫੇਰ ਆਜੋ ਭਾਜੀ ਆਜੋ ਭਾਜੀ ਓ ਯਾਰ ਇਹ ਗੱਲ ਬੁਛਤ ਸ਼ਰਮ ਤਾਂ ਸਾਡੇ ਨੂੰ ਇਹ ਯਾਦ ਰੱਖਿਆ ਕੱਲ ਬੰਦੇ ਦਾ ਪਤਾ ਲੱਗਣਾ ਜਿੰਨੇ ਅਦਾਸ ਨੇ ਕਿ ਮਰੇ ਮੈਂ ਸਾਨੂੰ ਵੀ ਟੱਕਰੂਗਾ ਵੇਖਿਆ ਯਾਦ ਰੱਖਿਓ ਫਿਰ ਵੀ ਆਪਾਂ ਚੱਲੋ ਇੱਕ ਪੰਜਾਬ ਦਾ ਉਹ ਗੁੱਚੜ ਸੀ ਜਿੰਨੇ ਕੋਕ ਹੋ ਕੇ ਨਿਆੜਿਆਂ ਨੂੰ ਮਾਰਿਆ ਤਾਂ ਤੁਸੀਂ ਫਿਰ ਵੀ ਉਹਦੀ ਰੱਖਿਆ ਵਾਸਤੇ ਬੈਠੇ ਨੇ ਕਰੇਗਾ ਬੱਚੇ ਮਾਰਦੇ ਕੋਕ ਕੇ ਬੱਚੜੇ ਭੋਲ ਬੌਂਦੇ ਤੁਸੀਂ ਉਹਦੇ ਉਹ ਨਪੋਨ ਮੁਸਲਮਾਨਿਆ ਦੇ ਜਨਰ ਸਿੰਘ ਖਾਲਸਾ ਪਿੰਡਰਾਂ ਵਾਲਾ ਜਿੰਦਾਬਾਦ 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 ਜਨਰ ਸਿੰਘ ਖਾਲਸਾ ਪਿੰਡਰਾਂ ਵਾਲਾ ਜਿੰਦਾਬਾਦ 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 ਮੁਰਦਾਬਾਦ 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 ਉਚੜ ਸੂਬਾ ਮੁਰਦਾਬਾਦ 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 ਉਚੜ ਸੂਬਾ ਮੁਰਦਾਬਾਦ ਸਿੱਖਾਂ ਦਾ ਕਾਤਲ ਮੁਰਦਾਬਾਦ ਤੁਹਾਡੇ ਵਰਗੇ ਨੌਜਵਾਨ ਨਹੀਂ ਮਾਰੇ ਉਹਨੇ 14 ਸਾਲਾਂ ਦੇ ਤੁਹਾਡਾ ਪੁਲਿਸ ਵਾਲਾ ਇੰਟਰਵਿਊ ਦੇਂਦਾ ਤਾਂ ਆਪ